ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਸੱਜਣੋ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਜਰੂਰ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਮਾਤੜ ਦਾ। ਤੇ ਪਹੁੰਚੇ ਹਾਂ ਪਿੰਡ ਚੁੰਗਿਆਲੀ, ਜ਼ਿਲ੍ਹੇ ਦੀ ਗੱਲ ਕਰੀਏ ਤੇ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ। ਬਾਈ ਸੇਵਕ ਕੋਲ ਪਹੁੰਚੇ ਹਾਂ, ਵਧੇਰੇ ਜਾਣਕਾਰੀ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਬਣੇ ਰਹੋ ਐਂਡ ਤੱਕ, ਜਾਇਜ਼ ਕੀਮਤ ਦੇ ਵਿੱਚ ਖਰੀਦਦਾਰੀ ਕਰਾਉਂਦੇ ਹਾਂ ਤੁਹਾਨੂੰ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਚੜ੍ਹਦੀ ਕਲਾ?
ਵਧੀਆ, ਚੜ੍ਹਦੀ ਕਲਾ, ਠੀਕ ਠਾਕ ਜੀ।
ਓਕੇ ਰਿਪੋਰਟਾਂ?
ਓਕੇ ਓਕੇ।
ਠੀਕ ਹੈ ਜੀ। ਐਡਰੈਸ ਕਰੀਏ ਨੋਟ?
ਹਾਂਜੀ ਕਰੋ ਜੀ।
ਪਿੰਡ ਅੱਛਾ ਜੀ।
ਚੰਗਾਲੀ ਕਦੀਮ ਜੀ।
ਜ਼ਿਲ੍ਹਾ?
ਜ਼ਿਲ੍ਹਾ ਫਿਰੋਜ਼ਪੁਰ ਜੀ।
ਤੇ ਤਹਿਸੀਲ?
ਤਹਿਸੀਲ ਫਿਰੋਜ਼ਪੁਰ।
Mobile number?
6231323428।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਪਸ਼ੂ ਆ?
ਪਸ਼ੂ ਆਪਣੇ ਕੋਲ ਜੀ ਤਿੰਨ, ਦੋ ਗਾਵਾਂ ਤੇ ਇੱਕ ਮੱਝ।
ਠੀਕ ਹੈ ਜੀ।
ਹਾਂਜੀ।
ਇਹ ਫਿਰ ਸੂਈ ਤੇ ਗੱਭਣ ਆ?
ਇਹ ਵੀ ਸੂਣ ਵਾਲੀ, ਇਹ ਵੀ ਸੂਣ ਵਾਲੀ, ਮੱਝ ਸੂਈ ਹੈ।
ਮੱਝ ਇੱਕ ਸੂਈ ਹਨਾ?
ਹਾਂਜੀ, ਮੱਝ ਸੂਈ।
ਇਹ ਸਾਹੀਵਾਲ ਚ ਆ ਗਈ ਹਨਾ?
ਇਹ ਸਾਹੀਵਾਲ, ਪਿਓਰ ਸਾਹੀਵਾਲ ਹੈ ਜੀ।
ਤੇ ਤੋਰਾ ਤਾਰਾ ਕਰਵਾਈਏ ਚੈੱਕ?
ਹਾਂਜੀ, ਦੂਜੇ ਸੂਏ ਹੈ ਜੀ।
ਸਭ। ਅੱਛਾ, ਟਾਈਮ ਕਿੰਨਾ ਕੁ ਰਹਿ ਗਿਆ ਬਾਈ?
ਹਾਂਜੀ। ਟਾਈਮ ਬਾਈ ਜੀ ਇਹਦਾ 10 ਦਿਨ ਪਏ ਆ ਜੀ ਪੂਰੇ।
10 ਦਿਨ ਪੂਰੇ ਪਏ ਆ।
ਹਾਂਜੀ।
ਠੀਕ ਆ। ਇਹ ਆ ਗਈ ਆ ਬੰਨ ਵਾਲੀ ਧੋਣ ਵਾਲੀ ਹਨਾ, ਸਾਹੀਵਾਲ ਪਿਓਰ ਗੇਰਾ। 10 ਦਿਨ ਲੈ ਜਾਊਗੀ ਕਿ ਨਾ?
ਪੂਰੇ 10 ਦਿਨ ਬਾਈ ਜੀ ਗਿਣ ਕੇ ਪਏ ਆ ਜੀ।
ਦਾ।
ਕੋਈ ਇੱਕ ਦਿਨ ਉੱਤੇ ਲੈ ਜੇ, 2 ਦਿਨ ਉੱਤੇ ਲੈ ਜੇ।
ਠੀਕ ਆ, ਲੈ ਆਓ, ਮੋੜ ਦਿਓ। ਚਲੋ ਜੀ। ਅਜੇ ਫਿਰ ਢਿੱਲ ਢੁੱਲ ਪਈ ਆ ਸਾਰੀ, ਬਣ ਕੇ ਸੂਗੀ ਹਨਾ?
ਪੂਰੀਆਂ ਢਿੱਲਾਂ ਬਾਬਾ ਜੀ, ਪੂਰੀਆਂ ਐਨ ਵਧੀਆ ਪੂਰੀਆਂ ਸੰਧੂ ਸਾਹਿਬ।
ਵਾਹ, ਥਣ ਵੀ ਬੜਾ ਸੋਹਣਾ ਲੱਗਾ ਏ ਤੇ ਕੱਦ ਫੁੱਲ ਵੱਡਾ ਹਨਾ।
ਹਾਂਜੀ। ਪਹਿਲੇ ਸੂਏ 13 ਕਿਲੋ ਦੁੱਧ ਦਿੱਤਾ ਇਹਨੇ।
ਅੱਛਾ, ਐਰਕੀ ਦੂਜਾ।
ਹਾਂਜੀ। ਦੂਜੇ ਸੂਏ ਆ ਜੀ, ਐਤਕੀ 15 ਲੀਟਰ ਦੁੱਧ ਆਰਾਮ ਨਾਲ ਕੱਢੂਗੀ।
ਤੇ ਰੇਟ ਕਿੰਨਾ ਰਹਿ ਗਿਆ?
ਰੇਟ ਵੀਰ ਜੀ ਇਹਦਾ 50,000 ਰੁਪਇਆ।
ਤੇ ਜੈਸ ਨੂੰ ਕਿੰਨੇ ਦੀ ਕਰ ਦੇਣੀ ਆਪਾਂ?
ਯੈਸ ਨੋ 48,000 ਦੀ ਦੇ ਦਾਂਗੇ।
45 ਦੀ ਕਰ ਦਈਏ ਹਨਾ।
ਚਲੋ 45 ਦੀ ਕਰ।
ਦੂਜੇ ਨੰਬਰ ਤੇ ਜਰਸੀ ਆ ਗਈ ਪੰਜਾਬ ਵਾਲੀ।
ਹਾਂਜੀ।
ਇੱਕ ਵਾਰ ਲਾਲ ਲੂੜ ਵਿਖਾਇਓ ਫੜ ਕੇ, ਕਿੰਨਾ ਕੁ ਮਗਰ ਢਿੱਲ ਪਈ ਆ।
ਲਓ ਜੀ, ਲਓ ਜੀ।
ਦਿਨ ਇਹ ਵੀ 10-12 ਲੈਂਦੀ ਹਨਾ, ਖੁੱਲੇ ਡੁੱਲੇ ਲੈ ਜੂਗੀ।
ਹਾਂਜੀ। ਹਾਂਜੀ।
ਚੱਲ ਕੋਈ ਨਹੀਂ, ਤੋਰ ਦੇ ਖੋਲ ਖਾਲ ਕੇ। ਤੇ ਪੰਜਾਬ ਵਾਲੀ ਜਰਸੀ ਸੱਜਣੋ ਪਿਓਰ। ਲਓ ਜੀ, ਬਿਲਕੁਲ ਨਿੱਕੀ ਫੇਸ ਕੁਆਲਿਟੀ, ਨਿੱਕਾ ਗੋਲ ਕੰਨ।
ਇਹਦੇ ਬਾਈ ਜੀ ਪੂਰੇ 15 ਦਿਨ ਪਏ ਆ ਜੀ।
15 ਦਿਨ ਪਏ ਆ, ਇਹ ਫਿਰ ਫੱਟੇ ਲਾ ਜੂਗੀ ਹਨਾ।
ਹਾਂਜੀ, ਪੂਰੇ। ਹਾਂਜੀ।
ਠੀਕ ਆ, 15 ਦਿਨਾਂ 'ਚ ਤੇ ਪੂਰੀ ਬਣ ਜੂਗੀ।
ਬਹੁਤ ਬਣਦੀ ਬਾਈ ਜੀ।
ਕਿੰਨਾ ਕੁ ਦੁੱਧ ਭਰਦੀ ਆ?
ਬਾਈ ਜੀ 16 ਲੀਟਰ ਦੁੱਧ ਇਹਨੇ ਪਹਿਲਾਂ ਨੇ ਭਰਿਆ ਜੀ।
16 ਪਲੱਸ ਦੁੱਧ ਭਰਿਆ ਪਹਿਲਣ ਨੇ।
ਹਾਂਜੀ, ਐਤਕੀ ਦੂਜੇ ਸੂਏ ਸੂਣਾ ਜੀ ਇਹਨੇ।
ਐਰਕੀ ਤੇ 18-17 ਨਹੀਂ ਛੱਡਦੀ ਫਿਰ ਹਨਾ।
ਹਾਂਜੀ ਬਾਈ ਜੀ, ਆਰਾਮ ਨਾਲ 18 ਲੀਟਰ ਦਊਗੀ ਜੀ।
15 ਦਿਨਾਂ ਦੀ ਜਿਹੜੀ ਕੱਚੀ ਆ, ਪਿਓਰ ਆ ਗਈ ਹਨਾ।
ਪਿਓਰ ਜਰਸੀ ਹੈ ਵੀਰ ਜੀ। ਹਾਂਜੀ, ਪੰਜਾਬ।
ਠੀਕ ਹੈ।
ਚਲੋ ਤੋਰ ਦੋ ਕਰਮਾਂ ਵਾਲੀ ਨੂੰ।
ਬਸ ਜੀ।
ਲਓ ਜੀ। ਪੰਜਾਬ ਵਾਲੀ ਜਰਸੀ ਸੱਜਣੋ। ਬਾਈ ਜੀ, ਕੀਮਤ?
ਇਹਦੀ ਕੀਮਤ ਵੀਰ ਜੀ 65,000 ਰੁਪਇਆ।
ਅੱਛਾ।
ਹਾਂਜੀ।
Yes no?
Yes no 60,000 ਦੀ ਦੇ ਦਾਂਗੇ।
ਹੋਰ?
ਤੁਹਾਡਾ ਮਾਣ ਤਾਣ 2000 ਹੋਰ ਲਾਸਟ।
55 ਦੀ ਕਰ ਦਈਏ?
ਨਹੀਂ।
ਦੇ ਦਈਏ।
ਚਲੋ।
ਛੋਟੀ ਆ, ਪੰਜਾਬ ਵਾਲੀ ਆ।
ਕਰ ਦਾਂਗੇ।
ਹਨਾ, ਬਾਕੀ ਇਹ ਨਹੀਂ ਛੋਟੀ, ਤੁਹਾਡੇ ਸਾਹਮਣੇ ਜਿਵੇਂ ਕਈ ਹੁੰਦੀਆਂ ਹਲੋਂ ਹੀ ਲੱਕ ਜੇ ਚ ਆਉਂਦੀਆਂ ਏ, ਤੇ ਸਾਹਮਣੇ ਖੜ ਕੇ ਵੇਖਿਓ, ਉਹਨਾਂ ਵੱਡੀ ਆ ਹਿਮਾਚਲ ਵਾਲੀਆਂ ਨੂੰ, ਹਨਾ। ਤੇ ਪੰਜਾਬ ਵਾਲੀ ਜਰਸੀ ਆ ਗਈ ਤੇ ਝੋਟੀ ਆ ਗਈ ਪਲੂਣ ਤੇ ਆ ਮਗਰ ਬੱਚਾ ਮੇਲ ਕਾਫ ਕੱਟਾ ਹੈ ਨਾ?
ਹਾਂਜੀ, ਕੱਟਾ ਹੈ ਮਗਰ।
ਜੈਡ ਬਲੈਕ।
ਹਾਂਜੀ।
ਤੇ ਝੋਟੀ ਵੀ ਬਿਲਕੁਲ ਜੈਡ ਬਲੈਕ, ਇੱਕ ਵਾਲ ਵੀ ਨਹੀਂ ਜਿਹੜਾ ਮਤਲਬ ਚਿੱਟਾ।
ਪਹਿਲੇ ਸੂਏ ਆ ਜੀ।
ਕਿੰਨਾ ਦੁੱਧ ਕੋਲ ਪੱਕਾ ਹੋਊ?
ਦੁੱਧ ਬਾਈ ਜੀ ਪੱਕਾ 7 ਕਿਲੋ ਹੈਗਾ ਇਸ ਟਾਈਮ।
ਦੋ ਟਾਈਮਾਂ ਦਾ?
ਦੋ ਟਾਈਮਾਂ ਦਾ 7 ਕਿਲੋ, ਸਣੇ ਬੱਚੇ।
ਸਣੇ ਬੱਚੇ।
ਹਾਂਜੀ।
ਤੇ ਪਹਾੜੇ ਤੇ ਲਾਤੀ?
ਪਹਾੜੇ ਤੇ ਲੱਗੀ।
ਠੀਕ ਹੈ।
ਹਾਂਜੀ।
ਤੋਰਾ ਕਰਵਾ ਦੇ ਮੇਰਾ ਭਰਾ ਚੈੱਕ। ਤੇ ਚੋਣ ਓਕੇ ਆ?
ਚੋਣ ਓਕੇ ਆ ਜੀ, ਇਹ ਹੁਣ ਤੁਸੀਂ ਆਣ ਕੇ ਬੱਚਾ ਬੰਨ੍ਹਿਆ।
ਹਾਂ।
ਚੁੰਘ ਗਿਆ ਸੀਗਾ।
ਉਹ ਤੇ ਪਤਾ ਜੀ ਸੱਜਣੋ, ਸਮਾਂ ਵੀ ਸਵੇਰੇ 9 ਕੁ ਵਜੇ ਦਾ ਮਾਰਨਿੰਗ ਦਾ ਟਾਈਮ ਜੀ। ਠੀਕ ਆ, ਬੇਨਤੀ ਆ ਕਿ ਤੁਹਾਨੂੰ ਨੋਟ ਕਰਿਓ। ਤੇ ਥਣਾਂ 'ਚ ਨੁਚੜੀ ਪਈ ਆ, ਬੱਚਾ ਜਿਹੜਾ ਸੀ ਖੁੱਲ੍ਹਾ ਸੀ ਤੇ ਚੁੰਘਣ ਡਿਆ ਸੀ। ਠੀਕ ਆ, ਤੇ ਥੱਲਿਓਂ ਇਹ ਕਰਕੇ ਝੜੀ ਆ। ਇਹ ਬਾਈ ਤੋਂ ਵੀਡੀਓ ਮੰਗਾ ਲਿਓ ਬੇਸ਼ੱਕ ਸ਼ਾਮ ਨੂੰ, ਕਿ ਬਣਦੀ ਥਾਂਦੀ ਵੇਖਣੀ ਹੋਵੇ ਤੇ ਕਿੰਨੀ ਕੁ ਹੈ, ਜੇ ਦੁੱਧ ਦੀ ਗਰੰਟੀ ਲੈਣੀ, ਮੈਂ ਤੋਰ ਦਿਓ ਭਰਾ ਬਣ ਕੇ ਬਾਹਰ ਤੇ ਫੇਰ ਲੈ ਜਾਓ ਲੱਦ ਕੇ। ਠੀਕ ਹੈ ਜੀ। ਤੇ ਬੱਚਾ ਜਿਹੜਾ ਨਾ ਇਹਦਾ ਬੱਧਾ ਜੀ, ਇਹ ਕਰਕੇ ਥੱਲਿਓਂ ਜਿਹੜਾ ਸਾਰਾ ਇੱਕ ਨਾ ਨੁਚੜ ਗਈ ਆ। ਲਾਇਓ। 7 ਕਿਲੋ ਗਰੰਟੀ ਹੈ ਨਾ ਦੁੱਧ ਦੀ?
ਹਾਂਜੀ, 7 ਕਿਲੋ ਗਰੰਟੀ। ਪਹਾੜਾ ਲੈਂਦੀ ਵੀਰ ਜੀ ਨਾਲ।
ਬੱਚੇ ਤੇ ਮਿਲਣਾ ਤੇ ਲੈਂਦੀ ਵੀ ਪਹਾੜਾ ਨਾਲ, ਹਨਾ? ਹਾਂਜੀ। ਪਲੂਣ ਆ ਨਾ। ਲਓ ਜੀ ਸੱਜਣੋ, ਬਾਕੀ ਜਿਹੜਾ ਥਣ ਭਾਂਡੇ ਦੀ ਬਣਤਰ ਆ ਨਾ, ਕੋਈ ਤੁਹਾਨੂੰ ਪਤਾ ਸਮਾਂ ਆਇਆ ਹੋਵੇ, ਟਾਈਮ ਹੋਇਆ ਹੋਵੇ ਤੇ ਫੇਰ ਪਤਾ ਲੱਗਦਾ ਅਡਰ ਕੁਆਲਿਟੀ ਦਾ। ਇੱਕ ਦਿਨ ਚੋਈ ਆ ਤੇ ਫੇਰ ਮਗਰੋਂ ਬੱਚਾ ਚੁੰਘ ਗਿਆ ਤੇ ਫਿਰ ਮਗਰੋਂ ਉਸ ਹਿਸਾਬ ਨਾਲ ਅਡਰ ਕੁਆਲਿਟੀ ਕਿੰਨੀ ਕੁ ਰਹਿਣੀ ਆ।
ਹਾਂਜੀ।
ਨੁਚੜੀ ਪਈ ਬਿਲਕੁਲ, ਥਣ ਵੇਖ ਸਕਦੇ ਜੀ, ਥਣਾਂ ਦੇ ਵਿੱਚ ਕੁਛ ਵੀ ਨਹੀਂ ਰਹਿ ਗਿਆ। ਤੇ ਬਾਈ ਜੀ, ਰੇਟ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਜੈਸ
ਰੇਟ ਬਾਈ ਜੀ ਇਹਦਾ 75,000 ਰੁਪਏ।
ਤੇ ਜੈਸ ਨੋ ਕਿੰਨੇ ਦੀ?
ਯੈਸ ਨੋ 70 ਦੀ ਕਰ ਦਾਂਗੇ।
ਚੱਲ ਹਜ਼ਾਰ ਕੁ ਛੱਡ ਦਿਓ।
ਹਜ਼ਾਰ ਛੱਡ।
ਠੀਕ ਆ।
ਠੀਕ।
ਤੇ ਆ ਸੱਜਣੋ ਪਸ਼ੂ ਤਿੰਨ, ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।